ਤੇ ਇਹ ਡਿੱਗਦੀਆਂ ਨੇ, ਇਹਨਾਂ ਨੂੰ ਕੁੱਤੇ ਖਾਂਦੇ ਨੇ, ਕਿਉਂਕਿ ਤੇਤੀ ਕਰੋੜ ਦੇਵੀ ਦੇਵਤੇ ਇਹਨਾਂ 'ਚ ਵਸਦੇ ਨੇ। ਅੱਗੇ ਤੁਹਾਨੂੰ ਪਤਾ ਧੁੰਦਾਂ ਆ ਰਹੀਆਂ ਨੇ। ਮੈਂ ਇੱਕ ਹਜ਼ਾਰ ਸੱਤਰ ਪਸ਼ੂ ਸ਼ਹਿਰ 'ਚੋਂ ਫੜ ਚੁੱਕਾ, ਜਿਹਦੇ 'ਚ ਇੱਕ ਸੌ ਬਾਨਵੇਂ ਇਕੱਲੇ ਸਾਨ੍ਹ ਫੜੇ ਜੀ। ਮੈਂ ਪਹਿਲਾਂ ਡਰਾਈਵਰ ਸੀਗਾ, ਟਰੱਕਾਂ ਤੇ ਵੀ ਰਿਹਾ। ਉਸ ਤੋਂ ਬਾਅਦ ਮੈਂ ਪੰਜਾਬ ਰੋਡ ਨੌਕਰੀ ਛੱਡਤੀ ਸੀ ਇਸ ਚੀਜ਼ ਵਾਸਤੇ, ਕਾਰਨ ਕਿ ਲੋਕਾਂ ਦੇ ਭਾਜੀ ਐਕਸੀਡੈਂਟ ਬੜੇ ਹੁੰਦੇ ਨੇ, ਮੌਤਾਂ ਹੁੰਦੀਆਂ ਨੇ ਜਦੋਂ ਵਿੱਚ ਵੱਜਦੀਆਂ ਨੇ। ਜੇ ਤਾਂ ਕਿਸੇ ਦਾ ਗਰੀਬ ਮਰ ਵੱਜਦਾ ਜਦੋਂ, ਉਦੋਂ ਸਿਰਫ ਉਹਦਾ ਖਾਨਾ ਹੀ ਖਰਾਬ ਹੋ ਜਾਂਦਾ ਹੈ। ਜੇ ਤਿੰਨ ਸਾਲ ਤੋਂ ਰੈਗੂਲਰ ਚੱਲਦੀ ਪਈ ਸਾਡੀ, ਤੇ ਇਸ ਕਰਕੇ ਕਿਉਂਕਿ ਇਹਨਾਂ ਨੂੰ ਬਚਾਉਣ ਦੇ ਵਾਸਤੇ ਬਹੁਤ ਵੱਡਾ ਇੱਕ ਇਹਦਾ ਹਜੂਮ ਚਾਹੀਦਾ, ਕਿਉਂਕਿ ਮੈਂ ਕਹਿੰਦਾ ਕਿ ਮੇਰੀ ਜਾਨ ਚਲੀ ਜਾਏ, ਮੇਰੇ ਕਿਸੇ ਵੀਰ ਭਰਾ ਦੀ ਨਾ ਜਾਏ, ਕਿਉਂਕਿ ਜਦੋਂ ਇਹ ਭਾਜੀ ਕਿਸੇ ਦੇ ਵਿੱਚ ਵੱਜਦੇ ਨੇ ਉਦੋਂ ਬਹੁਤ ਮੰਦਾ ਹਾਲ ਹੋ ਜਾਂਦਾ, ਬੜੀਆਂ ਜਾਨਾਂ ਜਾਂਦੀਆਂ।
ਹੂੰ
ਅੱਜ ਕੱਲ੍ਹ ਮਹਿੰਗੀਆਂ ਔਲਾਦਾਂ ਨੇ, ਕਿਸੇ ਭੈਣ ਦਾ ਭਰਾ ਚਲਾ ਜਾਂਦਾ, ਕਿਸੇ ਮਾਂ ਦਾ ਪੁੱਤਰ ਚਲਾ ਜਾਂਦਾ। ਉਹਨਾਂ ਨੂੰ ਧਿਆਨ 'ਚ ਰੱਖਦੇ ਮੇਰੀ ਜਾਨ ਜਾਏ, ਇਹਨਾਂ ਦੀ ਜਾਨ ਨਾ ਜਾਏ, ਬਚਾ ਕੇ ਰੱਖਿਆ ਜਾਏ। ਕੋਈ ਜ਼ਰੂਰਤ ਨਹੀਂ ਜੀ, ਸਾਨੂੰ ਲੋੜਵੰਦ ਚੀਜ਼ਾਂ ਦੀ ਲੋੜ ਹੈ, ਜਿਵੇਂ ਛੋਟਾ ਹਾਥੀ ਹੋ ਗਿਆ, ਸਟ੍ਰੈਚਰ ਹੋ ਗਿਆ, ਡਾਕਟਰ ਹੋ ਗਏ।
ਹੂੰ
ਕਿਉਂਕਿ ਜੇ ਸਾਡੇ ਕੋਲ ਆਪਣੀ ਗੱਡੀ ਹੋਵੇ ਨਾ ਭਾਜੀ, ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਨੱਬੇ ਦਿਨ 'ਚ ਖਾਲੀ ਕਰ ਦਈਏ, ਦਿਨ ਭਰਾ ਛੱਡਿਆ ਨਾ ਕੋਈ ਚੀਜ਼। ਭਰਾਵਾਂ ਨੂੰ ਬੇਨਤੀ ਕਰਨਾ ਵੀ ਤੁਸੀਂ ਸੜਕਾਂ ਤੇ ਆਪਦੀ ਮੌਤ ਤੇ ਲੋਕਾਂ ਦੀ ਮੌਤ ਨਾ ਛੱਡੋ, ਕਿਉਂਕਿ ਜਦੋਂ ਵੀਹ ਲੀਟਰ ਦੁੱਧ ਹੁੰਦਾ ਤੇਲ ਢਾਲਦੇ ਆ ਲੋਕਾਂ ਨੂੰ, ਪਿੰਡਾਂ ਨੂੰ। ਮੇਰੀ ਸਭ ਤੋਂ ਵੱਡੀ ਅਪੀਲ ਬੇਨਤੀ ਸ਼ਾਇਦ ਵੀ ਕਈ ਲੋਕ ਜਿਹੜੇ ਸੜਕਾਂ ਤੇ ਛੱਡਦੇ ਨੇ, ਉਹਦੇ ਨਾਲ ਲੱਕ ਟੁੱਟ ਜਾਂਦਾ, ਗਲੀਆਂ ਟਰਾਲੀਆਂ ਦੇ ਲਿਫਟਾਂ ਚੁੱਕ ਜਾਂਦੇ ਨੇ।
ਕਈ ਲੋਕ ਕਰਦੇ ਹਨ।
ਉਹਨਾਂ ਨੂੰ ਮੇਰੀ ਤੁਹਾਡੇ ਚੈਨਲ ਰਾਹੀਂ ਹੱਥ ਜੋੜ ਕੇ ਬੇਨਤੀ, ਮੇਰੇ ਕੋਲ ਸਿੱਧੀਆਂ ਲੈ ਆਓ, ਭਾਵੇਂ ਤੁਹਾਡੇ ਕੋਲ ਹਜ਼ਾਰ ਗਊ।
ਅੱਜ ਇੱਕ ਸ਼ਖਸ ਦੇ ਨਾਲ ਮਿਲਾਵਾਂਗੇ, ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ। ਬੇਸਹਾਰਾ ਜਿਹੜਾ ਗਊਵੰਸ਼ ਹੈਗਾ ਜਾਂ ਬੇਸਹਾਰਾ ਪਸ਼ੂ ਹੈਗੇ ਨੇ ਜਿਹੜੇ ਸੜਕਾਂ ਦੇ ਉੱਪਰ ਨਜ਼ਰ ਆਉਂਦੇ ਹੈਗੇ ਨੇ, ਜਿਨ੍ਹਾਂ ਨੂੰ ਛੱਡ ਦਿੱਤਾ ਜਾਂਦਾ ਹੈਗਾ, ਉਹਨਾਂ ਨੂੰ ਉਹ ਸ਼ਖਸ ਸੰਭਾਲ ਰਿਹਾ ਹੈਗਾ। ਇੱਕ ਜਗ੍ਹਾ ਦੇ ਉੱਪਰ ਲੈ ਕੇ ਆਉਂਦੇ ਆ ਔਰ ਅ, ਜਿਹੜੇ ਪਸ਼ੂ ਹੈ ਉੱਥੇ ਰੱਖੇ ਹੋਏ ਨੇ। ਅੱਜ ਉਸ ਥਾਂ ਦੇ ਉੱਪਰ ਮੌਜੂਦ ਹੈਗੇ ਆ, ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ। ਕਿੰਨੇ ਦੂਰ ਤੱਕ ਨਜ਼ਰ ਮਾਰੀਏ ਤਾਂ ਅ, ਜਿਹੜੇ ਸੜਕ ਦੇ ਉੱਪਰ ਇਹ ਅਵਾਰਾ ਪਸ਼ੂ ਜਿਹੜੇ ਨਜ਼ਰ ਆਉਂਦੇ ਆ, ਗਊਵੰਸ਼ ਜਿਹੜਾ ਨਜ਼ਰ ਆਉਂਦਾ ਹੈਗਾ, ਗਊ ਧਨ ਨਜ਼ਰ ਆਉਂਦਾ ਹੈਗਾ, ਅ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਸ਼ਖਸ ਹਰਭਜਨ ਸਿੰਘ ਅ, ਜਿਹੜਾ ਹੈ, ਇਹਨਾਂ ਨੂੰ ਉੱਥੋਂ ਲੈ ਕੇ ਆਉਂਦੇ ਆ ਜਦੋਂ ਕੋਈ ਫੋਨ ਕਰਕੇ ਦੱਸਦਾ ਹੈਗਾ, ਔਰ ਉਹ ਇੱਥੇ ਲਿਆ ਕੇ ਇਹਨੂੰ ਸੰਭਾਲਦੇ ਹੈਗੇ ਆ, ਕੜੀ ਮੁਸ਼ੱਕਤ ਕਰਦੇ ਹੈਗੇ ਨੇ। ਕਈ ਵਾਰ ਅ, ਜਿਹੜਾ ਅੱਗੋਂ ਪਸ਼ੂ ਹੈ ਉਹ ਉਹ ਅੱਗੋਂ ਅ, ਜਿਹੜਾ ਜ਼ਖਮੀ ਵੀ ਕਰ ਦਿੰਦਾ ਹੈਗਾ, ਅ, ਪਰ ਉਸ ਨੂੰ ਇੱਥੇ ਲੈ ਕੇ ਆਉਂਦੇ ਆ ਔਰ ਇਸ ਦੀ ਸੇਵਾ ਕਰਦੇ ਆ। ਲੋਕ ਇੱਥੇ ਆਉਂਦੇ ਹੈਗੇ ਨੇ ਔਰ ਇੱਥੇ ਸੇਵਾ ਕਰਦੇ ਹੈਗੇ ਆ। ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਅ, ਕੀ ਨਾਮ ਹੈ ਜੀ ਤੁਹਾਡਾ ਪੂਰਾ?
ਮੇਰਾ ਨਾਮ ਜੀ ਸਰਦਾਰ ਹਰਭਜਨ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ ਸ਼੍ਰੀ ਕ੍ਰਿਸ਼ਨਾ ਗਊਧਾਮ। ਬੇਸਹਾਰਾ ਪਸ਼ੂ ਨੇ ਸਾਡੇ ਕੋਲ, ਇਹਨਾਂ ਦੀ ਜੋ ਸੇਵਾ ਸਾਂਭ ਸਭਈਆ ਚੱਲਦਾ, ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ।
ਇਹ ਕਦੋਂ ਤੋਂ ਤੁਸੀਂ ਅ, ਇਸ ਪਾਸੇ ਆਏ? ਤੁਹਾਡਾ ਮਨ ਕਿਵੇਂ ਵੱਜਾ ਕਿ ਮੈਂ ਇਸ ਪਾਸੇ ਆਣਾ ਔਰ ਸੇਵਾ ਕਰਨੀ ਹੈਗੀ ਹੈ?
ਮਨ ਵੇਖੋ ਜੀ, ਮੈਂ ਪਹਿਲਾਂ ਡਰਾਈਵਰ ਸੀਗਾ, ਟਰੱਕਾਂ ਤੇ ਵੀ ਰਿਹਾ। ਉਸ ਤੋਂ ਬਾਅਦ ਮੈਂ ਪੰਜਾਬ ਰੋਡ ਨੌਕਰੀ ਛੱਡਤੀ ਸੀ ਇਸ ਚੀਜ਼ ਵਾਸਤੇ, ਕਾਰਨ ਕਿ ਲੋਕਾਂ ਦੇ ਭਾਜੀ ਐਕਸੀਡੈਂਟ ਬੜੇ ਹੁੰਦੇ ਨੇ, ਮੌਤਾਂ ਹੁੰਦੀਆਂ ਨੇ ਜਦੋਂ ਵਿੱਚ ਵੱਜਦੀਆਂ ਨੇ। ਜੇ ਤਾਂ ਕਿਸੇ ਦਾ ਗਰੀਬ ਮਰ ਵੱਜਦਾ ਜਦੋਂ, ਉਦੋਂ ਸਿਰਫ ਉਹਦਾ ਖਾਨਾ ਹੀ ਖਰਾਬ ਹੋ ਜਾਂਦਾ। ਜੇ ਤਗੜਾ ਹੈ ਤਾਂ ਉਹ ਪੈਸੇ ਨਾਲ ਸਹੀ ਨਹੀਂ ਹੁੰਦਾ। ਜਿੱਥੇ ਇਹ ਡਿੱਗਦੀਆਂ ਨੇ, ਇਹਨਾਂ ਨੂੰ ਕੁੱਤੇ ਖਾਂਦੇ ਨੇ, ਕਿਉਂਕਿ ਤੇਤੀ ਕਰੋੜ ਦੇਵੀ ਦੇਵਤੇ ਇਹਨਾਂ 'ਚ ਵਸਦੇ ਨੇ। ਅੱਗੇ ਤੁਹਾਨੂੰ ਪਤਾ ਧੁੰਦਾਂ ਆ ਰਹੀਆਂ ਨੇ। ਮੈਂ ਇੱਕ ਹਜ਼ਾਰ ਸੱਤਰ ਪਸ਼ੂ ਸ਼ਹਿਰ 'ਚੋਂ ਫੜ ਚੁੱਕਾ, ਜਿਹਦੇ 'ਚ ਇੱਕ ਸੌ ਬਾਨਵੇਂ ਇਕੱਲੇ ਸਾਨ ਫੜੇ ਸੀਗੇ।
ਹੂੰ ਤਾਂ ਅ, ਤੁਸੀਂ ਕੰਟਰੈਕਟ ਬੇਸ ਤੇ ਜਿਹੜਾ ਨੌਕਰੀ ਕਰਦੇ ਹੈਗੇ ਸੀਗੇ?
ਦੇਖੋ ਜੀ, ਉਦੋਂ ਸਾਰੇ ਇਹਨਾਂ ਨੇ ਜਿਹੜੀ ਉੱਨੀ ਸੌ ਅਠਾਨਵੇਂ ਦੀ ਭਰਤੀ ਇਹਨਾਂ ਕਨੈਕਟ ਬੇਸ ਕੱਢੀ ਵੀ ਤਿੰਨ ਤਿੰਨ ਸਾਲ ਬਾਅਦ ਪੱਕਾ ਕਰ ਦਾਂਗੇ, ਪਰ ਆਪਾਂ ਇਸ ਚੀਜ਼ ਨੂੰ ਵਧੀਆ ਨਹੀਂ ਸਮਝਿਆ ਨਾ, ਕਿਉਂਕਿ ਆਪਾਂ ਇੱਕੋ ਗੱਲ ਸੋਚੀ ਕਿ ਸੇਵਾ ਭਾਵਨਾ। ਦੇਖੋ, ਬੇਟੀਆਂ ਵਿਆਹੀਆਂ ਨੇ, ਰੱਬ ਨੇ ਬਹੁਤ ਕੁਝ ਦਿੱਤਾ ਘਰ 'ਚ, ਤੇ ਕਿਲੋਮੀਟਰ ਘਰ ਹੈ, ਕਦੀ ਘਰ ਨਹੀਂ ਵੜੇ, ਕਿਉਂਕਿ ਮੈਂ ਇਹਨਾਂ ਜੋਗਾ ਹੀ ਹਾਂ ਜੀ।
ਹੂੰ
ਮੇਰੀ ਭਗਵਾਨ ਨੇ ਡਿਊਟੀ ਲਾਈ, ਮੈਂ ਇਹਨਾਂ ਦਾ ਨੌਕਰ ਹਾਂ, ਪਰ ਸ਼ਹਿਰ ਦਾ ਸੰਯੋਗ ਹੈ।
ਇਹ ਕਦੋਂ ਤੋਂ ਤੁਸੀਂ ਅ, ਜਿਹੜਾ ਇਹਨਾਂ ਦੀ ਸੇਵਾ ਕਰ ਰਹੇ ਹੈਗੇ ਹੋ ਅ, ਔਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੀ ਕਰ ਰਹੇ ਹੋ?
ਇਹ ਪੂਰੇ ਜ਼ਿਲ੍ਹੇ 'ਚ ਹੀ ਹੋ ਰਹੀ ਹੈ ਜੀ। ਮੈਨੂੰ ਛੇ ਸਾਲ ਤੋਂ ਮੈਂ ਲੱਗਾ ਆ, ਤਿੰਨ ਸਾਲ ਕੱਚੀ ਸੀਗੀ, ਹੁਣ ਤਿੰਨ ਸਾਲ ਤੋਂ ਰੈਗੂਲਰ ਚੱਲਦੀ ਪਈ ਸਾਡੀ।
ਹੂੰ
ਤੇ ਇਸ ਕਰਕੇ ਕਿਉਂਕਿ ਇਹਨਾਂ ਨੂੰ ਬਚਾਉਣ ਦੇ ਵਾਸਤੇ ਬਹੁਤ ਵੱਡਾ ਇੱਕ ਇਹਦਾ ਹਜੂਮ ਚਾਹੀਦਾ, ਕਿਉਂਕਿ ਮੈਂ ਕਹਿੰਦਾ ਕਿ ਮੇਰੀ ਜਾਨ ਚਲੀ ਜਾਏ, ਮੇਰੇ ਕਿਸੇ ਵੀਰ ਭਰਾ ਦੀ ਨਾ ਜਾਏ, ਕਿਉਂਕਿ ਜਦੋਂ ਇਹ ਭਾਜੀ ਕਿਸੇ ਦੇ ਵਿੱਚ ਵੱਜਦੇ ਨੇ ਉਦੋਂ ਬਹੁਤ ਮੰਦਾ ਹਾਲ ਹੋ ਜਾਂਦਾ, ਬੜੀਆਂ ਜਾਨਾਂ ਜਾਂਦੀਆਂ। ਅੱਜ ਕੱਲ੍ਹ ਮਹਿੰਗੀਆਂ ਔਲਾਦਾਂ ਨੇ, ਕਿਸੇ ਭੈਣ ਦਾ ਭਰਾ ਚਲਾ ਜਾਂਦਾ, ਕਿਸੇ ਮਾਂ ਦਾ ਪੁੱਤਰ ਚਲਾ ਜਾਂਦਾ। ਉਹਨਾਂ ਨੂੰ ਧਿਆਨ 'ਚ ਰੱਖਦੇ ਮੇਰੀ ਜਾਨ ਜਾਏ, ਇਹਨਾਂ ਦੀ ਜਾਨ ਨਾ ਜਾਏ, ਬਚਾ ਕੇ ਰੱਖਿਆ ਜਾਏ।
ਤੇ ਕਿੰਨਾ ਅ, ਜਿਹੜੇ ਨਾਲ ਤੁਹਾਡੇ ਸਾਥ ਦਿੰਦੇ ਹੈਗੇ ਆ, ਤੁਹਾਡੇ ਨਾਲ ਕਿੰਨੇ ਲੋਕ ਹੈਗੇ ਨੇ? ਹੂੰ
ਭਾਜੀ, ਸਾਡੇ ਨਾਲ ਜਿਹੜੇ ਨੇ, ਉਂਝ ਤਾਂ ਪਰਿਵਾਰ ਮੇਰਾ ਬਹੁਤ ਵੱਡਾ ਹੈ, ਲੱਖ ਦੇ ਕਰੀਬ ਜਿਹੜੇ ਕਿ ਸ਼ਹਿਰ ਦੇ ਵਾਸੀ ਜੁੜੇ ਹੋਏ ਨੇ, ਔਰ ਉਂਝ ਸਾਡੀ ਨੌ ਮੈਂਬਰੀ ਕਮੇਟੀ ਨੇ, ਸਾਡੇ ਬੀ ਕੇ ਸਲੂਜਾ ਸਾਹਿਬ, ਗੁਪਤਾ ਜੀ ਔਰ ਲਵਲੀ ਭਾਜੀ ਬਿੱਲਾ ਚਿਕਨ ਵਾਲੇ, ਇਸੇ ਤਰ੍ਹਾਂ ਹੀ ਜਿੰਨੇ ਵੀ ਸਾਡੇ ਟੀਟੂ ਮਲਹੋਤਰਾ ਜੀ, ਐਮ ਸੀ ਰਾਜ ਮੋਂਗਾ ਜੀ, ਸ਼੍ਰੀ ਰਮੇਸ਼ ਦਿਓੜਾ ਜੀ, ਕਿਉਂਕਿ ਸਾਡੇ ਨਾਲ ਲੰਬੇ ਸਮੇਂ ਤੋਂ ਜਿਹੜੀ ਸੇਵਾ ਕਰਦੇ ਨੇ। ਪਰ ਮੈਂ ਤੁਹਾਨੂੰ ਦਿਨ ਪਰ ਰਾਤ ਹੀ ਇੱਥੇ ਮਿਲਾਂਗਾ। ਮੈਨੂੰ ਕੋਈ ਰਾਤ ਨੂੰ ਦੋ ਵਜੇ ਫੋਨ ਕਰੇ, ਮੈਂ ਉਦੋਂ ਹੀ ਚਲਾ ਜਾਂਦਾ।
ਅੱਛਾ, ਤੁਹਾਨੂੰ ਅ, ਕਿੱਦਾਂ ਲੋਕ ਅ, ਮਿਲਦੇ ਹੈਗੇ ਨੇ, ਅ, ਲੋਕ ਕਿੱਦਾਂ ਕੰਟੈਕਟ ਕਰਦੇ ਹੈਗੇ ਕਿ ਇੱਥੇ ਜਿਹੜੇ ਪਸ਼ੂ ਧਨ ਹੈ ਉਹ ਬਿਮਾਰ ਪਿਆ ਹੋਇਆ ਜਾਂ ਸੜਕ ਦੇ ਉੱਪਰ ਹੈ, ਅ, ਤਾਂ ਕਿਵੇਂ ਤੁਹਾਨੂੰ ਅ, ਮਿਲਦੇ ਹੈਗੇ ਆ?
ਨੱਬੇ ਪਰਸੈਂਟ ਲੋਕਾਂ ਨੂੰ ਮੇਰਾ ਪਤਾ ਹੈ ਜੀ, ਕਿਉਂਕਿ ਨੱਬੇ ਪਰਸੈਂਟ ਲੋਕਾਂ ਨੂੰ ਤਾਂ ਪਤਾ ਕਿ ਮੇਰਾ ਜਿਹੜਾ ਮੋਬਾਈਲ ਨੰਬਰ ਉਹਨਾਂ ਕੋਲ ਹੈਗਾ।
ਹੂੰ ਕੀ ਨੰਬਰ ਕੀ ਹੈ ਇੱਕ ਵਾਰੀ ਫਿਰ?
ਨੰਬਰ ਮੇਰਾ ਜੀ ਅਠਾਨਵੇਂ ਇੱਕ ਸੌ ਸੰਤਾਲੀ ਜ਼ੀਰੋ ਉੱਨੀ ਪਚਾਸੀ। ਤੇ ਇਸ ਕਰਕੇ ਲੋਕਾਂ ਨੂੰ ਤਕਰੀਬਨ ਹੀ ਪਤਾ, ਪਰ ਤੁਹਾਡੇ ਚੈਨਲ ਰਾਹੀਂ ਆਪਾਂ ਬੇਨਤੀ ਕਰਨੇ ਅਪੀਲ ਵੀ ਤੁਸੀਂ ਵੱਧ ਚੜ੍ਹ ਕੇ ਇੱਥੇ ਪਹੁੰਚੋ। ਸਾਨੂੰ ਪੈਸੇ ਦੀ ਕੋਈ ਜ਼ਰੂਰਤ ਨਹੀਂ ਜੀ, ਸਾਨੂੰ ਲੋੜਵੰਦ ਚੀਜ਼ਾਂ ਦੀ ਲੋੜ ਹੈ, ਜਿਵੇਂ ਛੋਟਾ ਹਾਥੀ ਹੋ ਗਿਆ, ਸਟ੍ਰੈਚਰ ਹੋ ਗਿਆ, ਡਾਕਟਰ ਹੋ ਗਏ।
ਹੂੰ
ਕਿਉਂਕਿ ਜੇ ਸਾਡੇ ਕੋਲ ਆਪਣੀ ਗੱਡੀ ਹੋਵੇ ਨਾ ਭਾਜੀ, ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਨੱਬੇ ਦਿਨ ਚ ਖਾਲੀ ਕਰ ਦਈਏ, ਦਿਨ ਭਰ ਛੱਡਿਆ ਨਾ ਕੋਈ ਚੀਜ਼ ਨਹੀਂ।
ਹੂੰ ਸੜਕ ਦੇ ਉੱਪਰ ਕਈ ਵਾਰ ਅਵ- ਜਿਹੜੇ ਪਸ਼ੂ ਹੁੰਦੇ ਨੇ ਉਹ ਕਿਸੇ ਗੱਡੀ ਨਾਲ ਟਕਰਾ ਜਾਂਦੇ ਆ, ਵੱਡੇ ਹਾਦਸੇ ਵੀ ਹੋ ਜਾਂਦੇ। ਜਦੋਂ ਤੁਸੀਂ ਫੜਨ ਲਈ ਜਾਂਦੇ ਹੈਗੇ ਹੋ ਅ, ਪਸ਼ੂ, ਕਈ ਵਾਰ ਤਾਂ ਉਹ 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 ਤੁਹਾਨੂੰ ਵੀ ਜ਼ਖਮੀ ਕਰ ਦਿੰਦਾ ਹੋਊਗਾ।
ਬਾਈ ਜੀ, ਮੇਰਾ ਬਹੁਤ ਵਾਰੀ ਨੁਕਸਾਨ ਕੀਤਾ ਇਹਨਾਂ ਨੇ, ਪਰ ਕੋਈ ਨਹੀਂ, ਜੇ ਆਪਣਾ ਨੁਕਸਾਨ ਕੀਤਾ ਤਾਂ ਆਪਾਂ ਨੂੰ ਬਚਾਉਣ ਵਾਲੀ ਆਏ ਨੇ।
ਹੂੰ ਹੂੰ
ਤੁਹਾਨੂੰ ਮੈਂ ਕਹਿੰਦਾ ਬਹੁਤ ਤਗੜੇ ਤਗੜੇ ਸਾਹਣ ਜਿਨ੍ਹਾਂ ਦਾ weight ਵੀਹ ਵੀਹ ਕੁਆਂਟਲ ਹੁੰਦਾ ਹੈ, ਪਰ ਮੇਰੀ ਟੀਮ ਦਾ ਮੈਂਬਰ ਕਦੀ ਵੀ ਅੱਗੇ ਹੱਥ ਨਹੀਂ ਪਾਉਂਦਾ। ਜਦੋਂ ਮਰਜ਼ੀ ਤੁਸੀਂ ਵੇਖਿਆ ਜੇ ਕਿਤੇ ਵੀ, ਮੈਂ ਖੁਦ ਆਪ ਫੜਦਾ, ਆਪ ਹੀ ਲੱਦਦਾ, ਮੈਂ ਦੂਜਾ ਬੰਦਾ ਅੱਗੇ ਨਹੀਂ ਆਉਣ ਦਿੰਦਾ, ਕਿਉਂਕਿ ਮੇਰੀ ਜਾਨ ਚਲੀ ਜਾਵੇ, ਕਿਸੇ ਭਰਾ ਦੀ ਜਾਨ ਨਾ ਜਾਏ, ਕਿਉਂਕਿ ਐਕਸਪੀਰੀਅੰਸ ਤੋਂ ਬਿਨਾਂ ਇਹਨਾਂ ਨੂੰ ਫੜਿਆ ਨਹੀਂ ਜਾ ਸਕਦਾ।
ਹੂੰ ਤਾਂ ਬਿਲਕੁਲ ਅ, ਕਈ ਵਾਰ ਤਾਂ ਕਈ ਪਸ਼ੂ ਤਾਂ ਬਾਹਲੇ ਜ਼ਖਮੀ ਹੁੰਦੇ ਨੇ, ਕਈ ਮਾਮਲੇ ਵੀ ਤੁਹਾਡੇ ਸਾਹਮਣੇ ਆਏ ਹੋਣੇ ਆ। ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਸਭ ਤੋਂ ਪਹਿਲੀ ਤਾਂ ਇਹ ਪਿੰਡਾਂ ਦੀ ਪੈਦਾਵਾਰ ਹੈ, ਸ਼ਹਿਰਾਂ ਦੇ ਨਹੀਂ। ਮੇਰੇ ਪਿੰਡਾਂ ਵਾਲੇ ਭਰਾਵਾਂ ਨੂੰ ਬੇਨਤੀ ਕਰਨਾ ਵੀ ਤੁਸੀਂ ਸੜਕਾਂ ਤੇ ਆਪਦੀ ਮੌਤ ਤੇ ਲੋਕਾਂ ਦੀ ਮੌਤ ਨਾ ਛੱਡੋ, ਕਿਉਂਕਿ ਜਦੋਂ ਵੀਹ ਲੀਟਰ ਦੁੱਧ ਹੁੰਦਾ ਤੇਲ ਢਾਲਦੇ ਆ। ਲੋਕਾਂ ਨੂੰ, ਪਿੰਡਾਂ ਨੂੰ ਮੇਰੀ ਸਭ ਤੋਂ ਵੱਡੀ ਅਪੀਲ ਬੇਨਤੀ ਸ਼ਾਇਦ ਵੀ ਕਈ ਲੋਕ ਜਿਹੜੇ ਸੜਕਾਂ ਤੇ ਛੱਡਦੇ ਨੇ, ਉਹਦੇ ਨਾਲ ਲੱਕ ਟੁੱਟ ਜਾਂਦਾ, ਗਲੀਆਂ ਟਰਾਲੀਆਂ ਦੇ ਲਿਫਟਾਂ ਚੁੱਕ ਜਾਂਦੇ ਨੇ।
ਕਈ ਲੋਕ ਕਰਦੇ ਹਨਾ।
ਉਹਨਾਂ ਨੂੰ ਮੇਰੀ ਤੁਹਾਡੇ ਚੈਨਲ ਰਾਹੀਂ ਹੱਥ ਜੋੜ ਕੇ ਬੇਨਤੀ, ਮੇਰੇ ਕੋਲ ਸਿੱਧੀਆਂ ਲੈ ਆਓ, ਭਾਵੇਂ ਤੁਹਾਡੇ ਕੋਲ ਹਜ਼ਾਰ ਗਊ ਏ। ਸ਼ਹਿਰ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ ਮੇਰੀ ਅਪੀਲ ਬੇਨਤੀ, ਤੁਸੀਂ ਆਪ ਇੱਥੇ ਆਓ, ਪਰਿਵਾਰ ਦੇ ਨਾਲ ਆਓ। ਜੇ ਕੋਈ ਸੇਵਾ ਕਰਨੀ ਚਾਹੁੰਦਾ ਪ੍ਰਧਾਨਗੀ ਦੀ ਕਿਸ ਤਰ੍ਹਾਂ ਅਸੀਂ ਦੇਣ ਨੂੰ ਵੀ ਤਿਆਰ ਹਾਂ, ਪਰ ਇਹਨਾਂ ਦੀ ਸੇਵਾ ਕਰਨ ਦੇ ਵਾਸਤੇ ਤੁਸੀਂ ਇਹਨਾਂ ਨੂੰ ਇੱਕ ਗਊ ਨੂੰ ਜਿਹੜੀ ਬਚਾਉਣ ਦੇ ਵਾਸਤੇ ਵੀ ਤੁਸੀਂ ਬੁੱਚੜਖਾਨੇ ਛੁਡਾ ਲਓਗੇ, ਤੁਹਾਡੇ ਬੱਚਿਆਂ ਦਾ ਭਵਿੱਖ ਅੱਛਾ ਹੋਏਗਾ। ਸਾਨੂੰ ਤੁਹਾਡੇ ਕੋਲ ਕੋਈ ਪੈਸੇ ਦੀ ਲੋੜ ਨਹੀਂ, ਸਾਨੂੰ ਚੀਜ਼ਾਂ ਦੀ ਲੋੜ ਹੈ, ਜਿਵੇਂ ਕਿ ਛੋਟਾ ਹਾਥੀ ਹੋ ਗਿਆ ਜਾਂ ਸਟ੍ਰੈਚਰ ਹੋ ਗਿਆ, ਜਾਂ ਸਾਨੂੰ ਪੱਠਿਆਂ ਦੀ ਬੜੀ ਵੱਡੀ ਇਹਦੀ ਸਮੱਸਿਆ ਹੈ, ਪੱਠੇ ਸਾਨੂੰ ਜ਼ਰੂਰ ਪਾਓ ਲਿਆ ਕੇ, ਕਿਉਂਕਿ ਅਸੀਂ ਇਹਨਾਂ ਦੇ ਇੱਕ ਨੌਕਰ ਹਾਂ ਤੁਹਾਡੇ ਵੀ। ਸਾਡੇ ਕੋਲ ਇੱਕ ਰਜਿਸਟਰਡ ਲੱਗਾ, ਜਿੰਨੀ ਤੁਹਾਡੀ ਇੱਛਾ ਹੈ ਮਹੀਨੇ ਦੀ ਸੌ ਦੋ ਸੌ ਦੀ, ਸਾਨੂੰ ਪੱਠੇ ਪਹੁੰਚਾਓ ਵੱਧ ਤੋਂ ਵੱਧ। ਜਿਹੜੀਆਂ ਜ਼ਖਮੀ ਗਊਆਂ ਪਈਆਂ, ਤੁਹਾਡੇ ਚੈਨਲ ਰਾਹੀਂ ਬੇਨਤੀ, ਉਹ ਵੀ ਸਾਨੂੰ ਤੁਸੀਂ ਜ਼ਰੂਰ ਦੱਸੋ, ਭਾਵੇਂ ਰਾਤ ਨੂੰ ਦੋ ਵਜੇ ਕਹੋ, ਅਸੀਂ ਆਵਾਂਗੇ। ਅਸੀਂ ਆਪਣਾ ਨੰਬਰ ਵੀ ਬੋਲਾਂਗੇ, ਅਠਾਨਵੇਂ ਇੱਕ ਸੌ ਸੰਤਾਲੀ ਜ਼ੀਰੋ ਉੱਨੀ ਪਚਾਸੀ। ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ, ਸ਼੍ਰੀ ਕ੍ਰਿਸ਼ਨਾ ਗਊਧਾਮ, ਸਰਦਾਰ ਹਰਭਜਨ ਸਿੰਘ, ਚੌਵੀ ਘੰਟੇ ਤੁਹਾਡੀ ਸੇਵਾ 'ਚ ਹੈ।
ਤੁਹਾਡਾ ਤੁਹਾਡਾ ਘਰ ਫਿਰੋਜ਼ਪੁਰ ਦੇ ਵਿੱਚ ਹੀ ਹੈ?
ਮੇਰਾ ਘਰ ਤਾਂ ਜੀ ਬਸਤੀ ਭੱਟੀਆਂ ਵਾਲੀ ਹੈ, ਪਰ ਤੁਸੀਂ ਮੇਰੇ ਮਹੱਲੇ 'ਚ ਜਾ ਕੇ ਵਾਹਿਗੁਰੂ ਕਰਦਾ ਕਿਰਪਾ ਜੀ।
ਹੂੰ ਤੁਹਾਡਾ ਪਰਿਵਾਰ ਸਾਥ ਦਿੰਦਾ ਫਿਰ?
ਮੇਰੀ ਮਾਤਾ ਜਿਹੜੀ ਮੈਨੂੰ ਹਰ ਮਹੀਨੇ ਜਿਹੜਾ ਮੇਰਾ ਖਰਚਾ ਦਸ ਹਜ਼ਾਰ ਰੁਪਏ, ਤੁਹਾਨੂੰ ਪਤਾ ਮੈਂ ਕਿੰਨਾ ਕੁ ਕਿਤੇ ਖਾਣਾ ਹੁੰਦਾ। ਜਿਹੜੀ ਸਾਡੀ ਰੋਟੀ ਆਂਦੀ ਏ, ਜਿਹੜੀ ਰੋਟੀ ਸਾਡੀ ਉਹ ਬਾਬਾ ਰਾਮ ਲਾਲ ਗੁਰਦੁਆਰੇ ਤੋਂ ਵੀ ਆਉਂਦੀ, ਸਾਡੀ ਕੋਈ ਇਨਕੁਆਇਰੀ ਕਰ ਸਕਦਾ। ਸਾਡੇ ਕੋਲ ਜਿਹੜੀਆਂ ਗਊਆਂ ਦੁੱਧ ਵਾਲੀਆਂ ਦੋ ਚਾਰ ਨੇ, ਉਹਨਾਂ ਦੇ ਬੱਚੇ ਚੁੰਗਦੇ ਨੇ, ਚਾਹੇ ਉਹ ਸਾਲ ਚੁੰਗਣ ਚਾਹੇ ਛੇ ਮਹੀਨੇ ਚੁੰਗਣ, ਅਸੀਂ ਦੁੱਧ ਜਿਹੜਾ ਹੈ ਉਹ ਗਊਆਂ ਵਾਸਤੇ ਮੁੱਲ ਲੈ ਕੇ ਆਣੇ ਆ, ਉਹਦੇ ਚਾਹ ਵਾਸਤੇ ਕਦੀ ਗਾਂ ਨਹੀਂ ਚੋਣੀ ਅਸੀਂ।
ਤਾਂ ਬਿਲਕੁਲ ਇਹ ਹਰਭਜਨ ਸਿੰਘ ਜੀ ਨੇ ਜਿਨ੍ਹਾਂ ਨੇ ਸੇਵਾ ਕੀਤੀ ਹੈਗੀ ਆ ਔਰ ਅ, ਜਿਹੜੇ ਸੜਕ ਦੇ ਉੱਪਰ ਬੇਸਹਾਰਾ ਪਸ਼ੂ ਨਜ਼ਰ ਆਉਂਦੇ ਹੈਗੇ ਆ, ਉਹਨਾਂ ਨੂੰ ਇਹ ਲੈ ਕੇ ਆਉਂਦੇ ਆ ਔਰ ਇੱਥੇ ਲੋਕ ਉਹਨਾਂ ਦੀ ਸੇਵਾ ਕਰਕੇ ਜਾਂਦੇ ਹੈਗੇ ਨੇ। ਤਾਂ ਇੱਦਾਂ ਦੇ ਸ਼ਖਸ ਹੋਰ ਹੋਣੇ ਚਾਹੀਦੇ ਜਿਹੜੇ ਸੇਵਾ ਕਰਦੇ ਹੈਗੇ ਨੇ ਔਰ ਕਈ ਲੋਕਾਂ ਨੂੰ ਇਹ ਸਮਝਣਾ ਵੀ ਚਾਹੀਦਾ ਹੈਗਾ ਜਿਹੜੇ ਸੜਕਾਂ ਦੇ ਉੱਪਰ ਅ, ਪਸ਼ੂ ਤੁਹਾਨੂੰ ਛੱਡ ਦਿੰਦੇ ਹੈਗੇ ਨੇ। ਅ, ਹਾਲਾਂਕਿ ਇਹਨਾਂ ਪਸ਼ੂ ਜਿਹੜੇ ਸੜਕਾਂ ਦੇ ਉੱਪਰ ਨਜ਼ਰ ਆਉਂਦੇ ਹੈਗੇ, ਕਈ ਵਾਰ ਹਾਦਸੇ ਵੀ ਹੋ ਜਾਂਦੇ ਹੈਗੇ ਨੇ, ਕਈ ਵਾਰੀ ਇਹ ਪਸ਼ੂ ਜਿਹੜੇ ਨੇ ਉਹ ਵੀ ਜ਼ਖਮੀ ਹੋ ਜਾਂਦੇ ਆ, ਤਾਂ ਉਹਨਾਂ ਦਾ ਇਲਾਜ ਵੀ ਜਿਹੜਾ ਉਹ ਇਹ ਕਰਦੇ ਹੈਗੇ ਨੇ ਔਰ ਮਿਸਾਲ ਕਾਇਮ ਕਰ ਰਹੇ ਹੈਗੇ ਆ ਹਰਭਜਨ ਸਿੰਘ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani Tv, Firozpur.